ਪਹਿਲਾਂ ਜਦੋਂ ਮੁਰਦਿਆਂ ਦਾ ਸੰਸਕਾਰ ਵੀ ਹੁੰਦਾ ਸੀ, ਉਹਦੇ ਸੰਸਕਾਰ ਦੇ ਟਾਈਮ ਜਦੋਂ ਮੁਰਦੇ ਨੂੰ ਸਾੜਦੇ ਸੀ ਨਾ, ਜਦੋਂ ਥੋੜਾ ਜਿਹਾ ਮੁਰਦਾ ਸੜ ਜਾਂਦਾ ਸੀ, ਉਹਨੂੰ ਬਾਂਸ ਨਾਲ ਇੱਥੇ ਖੋਦਾ ਮਾਰ।
ਹੂੰ।
ਉਹ ਇਹ ਸੀ ਕਿ ਜਿਹੜੇ ਪ੍ਰਾਣ ਨੇ ਉਹ ਹਾਰਟ ਕਪਾਲ ਦੇ ਥਰੂ ਬਾਡੀ ਲਈ ਕੰਟਰੋਲ ਕਰਦੇ। ਉਹ ਇਸ ਕਰਕੇ ਮਾਰਦੇ ਨੇ ਕਿ ਜਿਹੜੀ ਆਕਸੀਜਨ ਜਿਹੜੀ ਹੈ ਉਹ ਲਾਈਫ ਨਹੀਂ ਹੈ।
ਹਾਂ।
ਆਕਸੀਜਨ ਪ੍ਰਾਣ ਦੀ ਕਿਰਿਆ ਨੂੰ ਵਧਾਉਂਦੀ ਹੈ ਤੇ ਬਾਡੀ ਦੇ ਫੰਕਸ਼ਨ ਨੂੰ ਸਟਰੋਂਗ ਬਣਾਉਂਦੀ ਹੈ, ਕਿਉਂਕਿ ਆਕਸੀਜਨ ਪਹਿਲੇ ਇੱਥੋਂ ਆ ਰਹੀ ਸੀ, ਉਦੋਂ ਬਾਅਦ ਆਕਸੀਜਨ ਦਾ ਪ੍ਰੈਸ਼ਰ ਜਿਹੜਾ ਹੈਗਾ ਕਪਾਲ ਨੂੰ ਜਾਂਦਾ, ਕਪਾਲ ਦੇ ਵਿੱਚੋਂ ਫਿਰ ਲੰਗਸ ਨੂੰ ਜਾਂਦਾ, ਫਿਰ ਹਾਰਟ ਨੂੰ ਜਾਂਦਾ।
ਹੂੰ।
ਕਈ ਵਾਰੀ ਕਪਾਲ 'ਚ ਜੇ ਰੁਕ ਜੇ ਤਾਂ ਕਹਿੰਦੇ ਨੇ ਵੀ ਇਹ ਬੰਦਾ ਭੂਤ ਪ੍ਰੇਤ ਬਣ, ਮੀਨਸ ਕੀ ਹੈਗਾ, ਪ੍ਰਾਣ ਜਿਹੜੇ ਨਸ਼ਟ ਹੋ ਜਾਣਗੇ।
ਹੁੰਦੇ।
ਤਾਂ ਤੋੜਦੇ ਨੇ ਵੀ ਪ੍ਰਾਣ ਇੱਥੋਂ ਨਿਕਲ ਜਾਣ। ਤੁਸੀਂ ਦੇਖਿਆ ਵੀ ਹੋਣਾ, ਹੁਣ ਤਾਂ ਖੈਰ ਆਪਣੇ ਹਿੰਦੂ ਸਿੱਖ ਮੁਸਲਮਾਨਾਂ ਦੀਆਂ ਗੱਲਾਂ ਚੱਲ ਪਈਆਂ। ਪਹਿਲਾਂ ਜਦੋਂ ਮੁਰਦਿਆਂ ਦਾ ਸੰਸਕਾਰ ਵੀ ਹੁੰਦਾ ਸੀ, ਉਹਦੇ ਸੰਸਕਾਰ ਦੇ ਟਾਈਮ ਜਦੋਂ ਮੁਰਦੇ ਨੂੰ ਸਾੜਦੇ ਸੀ ਨਾ, ਜਦੋਂ ਥੋੜਾ ਜਿਹਾ ਮੁਰਦਾ ਸੜ ਜਾਂਦਾ ਸੀ, ਉਹਨੂੰ ਬਾਂਸ ਨਾਲ ਇੱਥੇ ਖੋਦਾ ਮਾਰਦੇ ਸੀ।
ਹੂੰ। ਅੱਛਾ, ਹਾਂ, ਹੁਣ ਵੀ ਮਾਰਦੇ ਆ, ਹੁਣ ਵੀ ਮਾਰਦੇ ਸਿਰ ਨੂੰ।
ਉਹ ਖੋਦਾ ਮਾਰ ਉਹ ਬੇਸਿਕਲੀ ਕੀ ਸੀਗਾ, ਉਹ ਇਹ ਸੀ ਕਿ ਜਿਹੜੇ ਪ੍ਰਾਣ ਨੇ ਉਹ ਹਾਰਟ ਕਪਾਲ ਦੇ ਥਰੂ ਬਾਡੀ ਲਈ ਕੰਟਰੋਲ ਕਰਦਾ ਹੈ। ਵੇਗਸ ਨਰਵ ਨੂੰ ਇਸੇ ਕਰਕੇ ਸਭ ਤੋਂ ਵੱਡੀ ਨਰਵ ਤੇ ਸਭ ਤੋਂ ਖਾਸ ਨਰਵ ਗਿਣਿਆ ਜਾਂਦਾ ਹੈ ਕਿ ਸਾਡੇ ਵੇਗ ਬਾਡੀ ਦਾ ਸਹੀ ਜਿਹੜਾ ਹੈਗਾ ਉਹ ਤੋਂ ਸਹੀ ਚੱਲਦਾ।
ਹਾਂ।
ਉਹ ਇਸ ਕਰਕੇ ਮਾਰਦੇ ਨੇ ਕਿ ਜਿਹੜੀ ਆਕਸੀਜਨ ਜਿਹੜੀ ਹੈ ਉਹ ਲਾਈਫ ਨਹੀਂ ਹੈ।
ਹਾਂ।
ਆਕਸੀਜਨ ਪ੍ਰਾਣ ਦੀ ਕਿਰਿਆ ਨੂੰ ਵਧਾਉਂਦੀ ਹੈ ਤੇ ਬਾਡੀ ਦੇ ਫੰਕਸ਼ਨ ਨੂੰ ਸਟਰੋਂਗ ਬਣਾਉਂਦੀ ਹੈ। ਆਕਸੀਜਨ ਜਿਹੜੀ ਲਾਈਫ ਨਹੀਂ, ਜੇ ਆਕਸੀਜਨ ਇਕੱਲੀ ਲਾਈਫ ਹੋਵੇ ਜਾਂ ਪ੍ਰਾਣ ਹੋਣ, ਫਿਰ ਜਦੋਂ ਤੁਸੀਂ ਦੇਖਿਆ ਹੋਣਾ ਮੁਰਦਾ, ਜਦੋਂ ਕੋਈ ਪੇਸ਼ੈਂਟ ਦੀ ਡੈਥ ਹੁੰਦੀ ਹੈ ਹਸਪੀਟਲਾਂ ਦੇ ਵਿੱਚ, ਸਭ ਤੋਂ ਪਹਿਲਾਂ ਉਹਦਾ ਆਕਸੀਜਨ ਦਾ ਸਿਲੰਡਰ ਹੀ ਉਠਾਇਆ ਜਾਂਦਾ।
ਹੂੰ। ਹੂੰ, ਹੂੰ। ਬਿਲਕੁਲ।
ਜੇ ਆਕਸੀਜਨ ਦੇ ਨਾਲ ਲਾਈਫ ਚੱਲਦੀ ਹੋਵੇ, ਆਕਸੀਜਨ ਕੀ ਹੈਗੀ, ਸਾਡੀ ਬਾਡੀ ਦੇ ਪ੍ਰਾਣ ਨੂੰ ਮੂਵਮੈਂਟ ਕਰਨ ਦੇ ਵਿੱਚ ਪੂਰੀ ਤਾਕਤ ਦਿੰਦੀ ਹੈ। ਜੇ ਆਕਸੀਜਨ ਘੱਟ ਜੇ ਤਾਂ ਪ੍ਰਾਣ ਦੀ ਮੂਵਮੈਂਟ ਨਹੀਂ ਹੁੰਦੀ, ਬੰਦਾ ਕਈ ਵਾਰੀ ਡੈਥ ਵੀ ਹੋ ਜਾਂਦੀ ਹੈ।
ਕਈ ਵਾਰ, ਹੂੰ।
ਪਰ ਬਾਡੀ ਜਿਹੜੀ ਹੈਗੀ ਪ੍ਰਾਣ ਕਰਕੇ ਚੱਲਦੀ ਹੈ। ਉਹ ਜਦੋਂ ਡੈਥ ਹੁੰਦੀ ਹੈ, ਪ੍ਰਾਣ ਜਿਹੜੇ ਇੱਥੋਂ ਸਰਕੂਲੇਟ ਹੋ ਕੇ, ਸਭ ਤੋਂ ਪਹਿਲਾਂ ਕੀ ਹੁੰਦਾ ਜਦੋਂ ਬੱਚੇ ਦਾ ਬਰਥ ਹੁੰਦਾ, ਬੱਚਾ ਜਦੋਂ ਮਾਂ ਦੇ ਅੰਦਰ ਹੁੰਦਾ, ਉਹ ਉਹਦੀਆਂ ਲੰਗਸ ਕੰਮ ਨਹੀਂ ਕਰਦੀ,
ਹੂੰ। ਹੂੰ। ਹਾਂ, ਉਹਦੇ ਫੇਫੜੇ, ਹੂੰ।
ਲੰਗਸ ਉਹਦੀਆਂ ਕੰਮ ਨਹੀਂ ਕਰਦੀਆਂ, ਫੇਫੜੇ ਕੰਮ ਨਹੀਂ ਕਰਦੇ।
ਹੂੰ। ਹੂੰ।
ਜਦੋਂ ਬੱਚੇ ਦਾ ਬਰਥ ਹੁੰਦਾ, ਸਭ ਤੋਂ ਪਹਿਲਾਂ ਜਦੋਂ ਉਹਦਾ ਨਾੜੂ ਕੱਟਿਆ ਜਾਂਦਾ, ਉਹਨੂੰ ਧਾਗਾ ਮੰਨਿਆ ਜਾਂਦਾ। ਬੱਚਾ ਸਭ ਤੋਂ ਪਹਿਲਾਂ ਰੋਂਦਾ, ਜੇ ਨਾ ਰੋਵੇ ਤਾਂ ਹੁੰਦਾ ਵੀ ਇਹ ਮੈਂਟਲੀ ਰਿਟਾਰਡਡ ਹੋ ਜੂ। ਉਹਦਾ ਰੀਜ਼ਨ ਕੀ ਹੈਗਾ, ਜਿਹੜਾ ਕਿਉਂਕਿ ਆਕਸੀਜਨ ਪਹਿਲਾਂ ਇੱਥੋਂ ਆ ਰਹੀ ਸੀ, ਉਦੋਂ ਬਾਅਦ ਆਕਸੀਜਨ ਦਾ ਪ੍ਰੈਸ਼ਰ ਜਿਹੜਾ ਹੈਗਾ ਕਪਾਲ ਨੂੰ ਜਾਂਦਾ, ਕਪਾਲ ਦੇ ਵਿੱਚੋਂ ਫਿਰ ਲੰਗਸ ਨੂੰ ਜਾਂਦਾ, ਫਿਰ ਹਾਰਟ ਨੂੰ ਜਾਂਦਾ।
ਹੂੰ। ਹਾਂ, ਹੂੰ।
ਠੀਕ ਹੈ। ਉਹ ਇਸ ਕਰਕੇ ਜਦੋਂ ਬੰਦੇ ਦੀ ਡੈਥ ਵੀ ਹੁੰਦੀ ਹੈ, ਇਹ ਹਾਲ ਤੱਕ ਮੈਡੀਕਲ ਸਾਇੰਸ ਇੱਥੇ ਨਹੀਂ ਪਹੁੰਚੀ। ਬਾਬੇ ਗੋਰਖਨਾਥ ਦਾ ਕੰਮ ਹੈ ਸਾਰਾ, ਮੈਂ ਤੇ ਬਹੁਤ ਕੰਮ ਕੀਤਾ, ਮੈਂ ਯੋਗ 'ਚ ਵੀ ਕੰਮ ਕਰਦਾ।
ਹੂੰ।
ਉਹ ਜਿਹੜੀ ਹੈਗੀ ਫਿਰ ਵਾਪਸ ਜਦੋਂ ਹਾਰਟ ਸਾਡਾ ਰੁਕਦਾ, ਉਹ ਪ੍ਰਾਣ ਬਾਜੂ ਸਾਡੀ ਕਪਾਲ 'ਚ ਜਾਂਦੀ ਹੈ।
ਹੂੰ।
ਕਈ ਵਾਰੀ ਕਪਾਲ 'ਚ ਜੇ ਰੁਕ ਜੇ ਤਾਂ ਕਹਿੰਦੇ ਨੇ ਵੀ ਇਹ ਬੰਦਾ ਭੂਤ ਪ੍ਰੇਤ ਬਣ, ਮੀਨਸ ਕੀ ਹੈਗਾ, ਪ੍ਰਾਣ ਜਿਹੜੇ ਨਸ਼ਟ ਹੋ ਜਾਣਗੇ।
ਜਦੋਂ ਕਹਿੰਦੇ ਵੀ ਹਾਂ ਸਾਹ ਅੜੇ ਰਹਿ ਗਏ, ਏਦਾਂ ਇਹ ਗੱਲ ਕਹਿੰਦੇ ਹੁੰਦੇ।
ਹਾਂ, ਸਾਹ ਉਹ ਉਹਨੂੰ ਤਾਂ ਤੋੜਦੇ ਨੇ ਵੀ ਪ੍ਰਾਣ ਇੱਥੋਂ ਨਿਕਲ ਜਾਣ। ਨਹੀਂ ਕੀ ਹੁੰਦਾ, ਪ੍ਰਾਣ ਇੱਕ ਵਾਰੀ ਇੱਥੋਂ ਤ੍ਰਿਕੁਟੀ 'ਚ ਆਉਂਦੇ ਨੇ, ਫਿਰ ਵਾਪਸ ਸਾਡੀ ਨਾਭੀ 'ਚ ਜਾਂਦੇ ਨੇ। ਜਦੋਂ ਵਾਪਸ ਨਾਭੀ 'ਚ ਜਾ ਕੇ ਪ੍ਰਾਣ ਠੰਡੇ ਹੋ ਜਾਂਦੇ, ਬੰਦੇ ਦੀ ਡੈਥ ਆ ਹੁੰਦੀ।
ਹੂੰ।